ਫਿਰ ਤੋਂ ਇੱਕ ਮਾਂ ਦਾ ਪੁੱਤ, ਇੱਕ 15-16 ਸਾਲ ਦੇ ਜਵਾਕ ਦਾ ਪਿਓ ਇਸ ਨਸ਼ਿਆਂ ਦੀ ਦਲਦਲ ਨੇ ਖਾ ਲਿਆ। ਮੇਰੇ ਆਪਣੇ ਪਿੰਡ ਝਿੰਜਰਾਂ ਤੋਂ ਕੱਲ ਨੌਜਵਾਨ ਜੋ ਇਸ ਦਲਦਲ ਨੇ, ਮੈਂ ਸਮਝਦਾ ਕਿ ਸਾਡੇ ਤੋਂ ਦੂਰ ਕਰ ਦਿੱਤਾ। ਹਾਲਾਂਕਿ 10 ਦਿਨ ਪਹਿਲਾਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਵੱਡੇ ਵੱਡੇ ਵਾਅਦੇ ਕਰਕੇ ਗਏ ਕਿ ਪੂਰਾ ਪੰਜਾਬ ਨਸ਼ਾ ਮੁਕਤ ਹੋ ਗਿਆ। ਇੱਥੋਂ ਤੱਕ ਕਹਿ ਕੇ ਗਏ ਕਿ ਪੰਜਾਬ ਫਤਿਹਗੜ੍ਹ ਸਾਹਿਬ ਦੀਆਂ 700 ਪੰਚਾਇਤਾਂ ਨੇ ਮਤੇ ਪਾ ਕੇ ਦੇ ਦਿੱਤੇ, ਹਾਲਾਂਕਿ ਜ਼ਿਲ੍ਹੇ 'ਚ ਪਿੰਡ 450 ਨੇ। ਹੁਣ ਮੇਰੇ ਆਪਣੇ ਪਿੰਡ ਇੱਕ ਨੌਜਵਾਨ ਕੱਲ ਸਾਧੂਗੜ੍ਹ ਦੀ ਪਸ਼ੂ ਮੰਡੀ ਦੇ ਵਿੱਚ ਖਾਲੀ ਜਗ੍ਹਾ ਦੇ ਵਿੱਚੋਂ ਪਰਸੋਂ ਸ਼ਾਮ ਤੋਂ ਗਾਇਬ ਸੀ, ਲੱਭ ਰਹੇ ਸੀ ਸਾਰੀ ਰਾਤ। ਰਾਤ ਨੂੰ 11-12 ਵਜੇ ਮੇਰੇ ਕੋਲ ਵੀ ਪਰਿਵਾਰ ਨੇ ਪਹੁੰਚ ਕੀਤੀ, ਉਹਦੇ ਬੇਟੇ ਨੇ 15 ਸਾਲ ਦੇ ਕਿ ਸਾਡਾ ਬਾਪੂ ਲੱਭ ਨਹੀਂ ਰਿਹਾ। ਸਵੇਰੇ ਜਦੋਂ ਤਫਤੀਸ਼ ਕਰਦੇ ਕਰਦੇ ਪਤਾ ਲੱਗਿਆ ਤਾਂ ਉਹ ਸਾਧੂਗੜ੍ਹ ਪਸ਼ੂ ਮੰਡੀ ਦੇ ਵਿੱਚ ਇੱਕ ਖਾਲੀ ਥਾਂ ਜਿੱਥੇ ਟੋਏ ਝੂੰਡ ਵੱਡੇ ਵੱਡੇ, ਮਤਲਬ ਉਹਨਾਂ ਦੇ ਪਿੱਛੇ ਜਾ ਕੇ ਉੱਥੋਂ ਜਾ ਕੇ ਤੇ ਲੋਕੇਸ਼ਨ ਫੋਨ ਦੇ ਨਾਲ ਲੱਭਿਆ ਗਿਆ। ਹੁਣ ਗੱਲ ਇਹ ਹੈ ਵੀ ਉਹਦੀ ਉੱਥੋਂ ਵੀਡੀਓ ਜਿਹੜੇ ਹਾਲਾਤਾਂ ਦੇ ਵਿੱਚੋਂ ਮਿਲਿਆ, ਨੇੜੇ ਜਿਹੜੀਆਂ ਟੀਕੇ ਹੋਰ ਜਿਹੜੀ ਸਮੱਗਰੀ ਮਿਲੀ, ਉਹ ਤੋਂ ਇਹ ਸਾਬਤ ਹੋ ਰਿਹਾ ਕਿ ਇਹ ਬਿਲਕੁਲ ਨਸ਼ੇ ਦੀ ਦਲਦਲ ਨੇ ਨੌਜਵਾਨ ਨੂੰ ਨਿਗਲ ਲਿਆ। ਹੁਣ ਪ੍ਰਸ਼ਾਸਨ ਨੇ ਨਾ ਤਾਂ ਪਰਿਵਾਰਕ ਦੇ ਮੈਂਬਰਾਂ ਨੂੰ ਉੱਥੇ ਕੋਈ ਵੀਡੀਓ ਬਣਾਉਣ ਦਿੱਤੀ, ਨਾ ਕੋਈ 24 ਘੰਟੇ ਤੋਂ ਉੱਪਰ ਸਮਾਂ ਲੰਘ ਗਿਆ, ਕੋਈ ਕਿਸੇ ਤੇ ਕਾਰਵਾਈ ਨਹੀਂ। ਆਖਰਕਾਰ ਨੂੰ ਇਹ ਨਸ਼ਾ ਆਇਆ ਕਿੱਥੋਂ? ਉਹ ਕਿਹੜੇ ਬੰਦੇ ਨੇ ਜਿਹੜੇ ਅੱਜ ਵੀ ਡੀਲਰ ਬਣ ਕੇ ਫਤਿਹਗੜ੍ਹ ਸਾਹਿਬ ਦੇ ਵਿੱਚੋਂ, ਹਾਲਾਂਕਿ ਮੁੱਖ ਮੰਤਰੀ ਤਾਂ ਇਹ ਦਾਅਵਾ ਕਰ ਗਏ ਕਿ ਜ਼ਿਲ੍ਹਾ ਹੀ ਨਸ਼ਾ ਮੁਕਤ ਹੋ ਗਿਆ, ਪਰ ਹੁਣ ਇਹ ਕਿਹੜੇ ਡੀਲਰ ਨੇ ਜਿਹੜੇ ਡੀਲਰਾਂ ਤੋਂ ਇਹ ਨੌਜਵਾਨ ਤੱਕ ਨਸ਼ਾ ਪਹੁੰਚਾਇਆ ਗਿਆ? ਹੁਣ ਉਹਦੇ ਨਾਲ ਕੌਣ ਸੀ? ਕਿਉਂਕਿ ਉੱਥੋਂ ਦੋ ਤਿੰਨ ਐਦਾਂ ਦੀਆਂ ਖੁੱਲੀਆਂ ਕੋਲਡ ਡਰਿੰਕ ਦੀਆਂ ਬੋਤਲਾਂ ਜਾਂ ਦੋ ਤਿੰਨ ਇੰਜੈਕਸ਼ਨ ਜਿਨ੍ਹਾਂ 'ਚ ਬਲੱਡ ਜਿਹੜਾ ਬਾਅਦ 'ਚ ਉਦੋਂ ਮੈਂ ਵੀ ਲੇਟ ਪਹੁੰਚ ਗਿਆ ਸੀ, ਉਦੋਂ ਤੱਕ ਮ੍ਰਿਤਕ ਜਿਹੜੀ ਆ ਨੌਜਵਾਨ ਨੂੰ ਲਿਜਾਇਆ ਜਾ ਚੁੱਕਿਆ ਸੀ ਉੱਥੋਂ ਹਸਪਤਾਲ ਦੇ ਵਿੱਚ, ਉੱਥੋਂ ਮਿਲੀਆਂ, ਅਸੀਂ ਆਪ ਪੁਲਿਸ ਨੂੰ ਦੇ ਕੇ ਆਏ ਹਾਂ। ਹੁਣ ਗੱਲ ਇਹ ਹੈ ਕਿ ਇੱਕ ਪਾਸੇ ਤਾਂ ਪੰਜਾਬ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਆ, ਪਿੰਡਾਂ 'ਚ ਕੈਂਪ ਲਾ ਰਹੀ ਆ ਕਿ ਨਸ਼ਾ ਮੁਕਤ ਹੋ ਗਿਆ। ਇਹ ਕੌਣ ਡੀਲਰ ਨੇ, ਕੌਣ ਉਹ ਲੋਕ ਨੇ ਜਿਹੜੇ ਘਰ ਘਰ ਤੱਕ ਨਸ਼ਾ ਪਹੁੰਚਾ ਰਹੇ ਨੇ? ਇਹਦੀ ਤਫਤੀਸ਼ ਕਰਨੀ ਜ਼ਰੂਰੀ ਆ। ਹੁਣ ਤੱਕ 24 ਘੰਟੇ ਗੁਜ਼ਰ ਗਏ ਨੇ, ਕੋਈ ਕਾਰਵਾਈ ਨਹੀਂ ਹੋਈ, ਕਿਸੇ ਤੇ ਬਾਈ ਨੇਮ ਪਰਚਾ ਨਹੀਂ ਹੋਇਆ। ਮੋਬਾਈਲ ਹੈ ਜਿਹੜਾ ਉਹ ਪੁਲਿਸ ਦੇ ਕੋਲ ਆ, ਕਿਹਦੇ ਨਾਲ ਆਖਰੀ ਗੱਲ ਹੋਈ, ਕਿਹਨੇ ਕਿਹਤੋਂ ਲੈ ਕੇ ਆਇਆ ਜਾਂ ਕਿਹਨੇ ਉਹਦੇ ਤੱਕ ਪਹੁੰਚਾਇਆ ਜਾਂ ਉਹਦੇ ਨਾਲ ਉਸ ਸਮੇਂ ਕੌਣ-ਕੌਣ ਸੀ, ਇਹ ਸਾਰੀਆਂ ਗੱਲਾਂ ਬੁਝਾਰਤ ਬਣੀਆਂ ਹੋਈਆਂ ਨੇ। ਪਰਿਵਾਰ ਦੇ ਮੈਂਬਰਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਹੁਣ ਮੈਂ ਇਹ ਸਾਰਾ ਪੰਜਾਬ ਦੇ ਸਾਹਮਣੇ ਮਸਲਾ ਰੱਖ ਰਿਹਾ ਕਿ ਇਹ ਵੱਡੇ ਵੱਡੇ ਦਾਅਵੇ ਤਾਂ ਸਰਕਾਰ ਕਰ ਰਹੀ ਹੈ, ਪਰ ਅੱਜ ਵੀ ਮਾਵਾਂ ਦੇ ਪੁੱਤ, ਬੱਚਿਆਂ ਦੇ ਪਿਓ ਨੇ ਜਿਹੜੇ ਇਹ ਮਾੜੀ ਦਲਦਲ ਦੇ ਵਿੱਚ ਧਸਦੇ ਜਾ ਰਹੇ ਨੇ। ਇਹ ਅੱਗ ਸਾਡੇ ਘਰਾਂ ਤੱਕ ਪਹੁੰਚ ਚੁੱਕੀ ਆ, ਸਾਡੇ ਪਰਿਵਾਰਾਂ ਤੱਕ ਇਹ ਅੱਗ ਪਹੁੰਚ ਚੁੱਕੀ ਆ। ਇਹਦੇ ਲਈ ਇਕੱਠੇ ਹੋ ਕੇ ਲੜਨਾ ਪੈਣਾ ਤੇ ਇਹ ਜਿਹੜੇ ਡੀਲਰ ਨੇ, ਇਹ ਜਿਹੜੇ ਨਸ਼ਾ ਅੱਜ ਵੀ ਸਰਕਾਰ ਦੀ ਨੱਕ ਦੇ ਹੇਠ ਵੇਚ ਰਹੇ ਨੇ, ਉਹਨਾਂ ਤੇ ਕਾਰਵਾਈਆਂ ਕਰਨੀਆਂ ਜ਼ਰੂਰੀ ਨੇ, ਨਹੀਂ ਇਹ ਦਲਦਲ ਨੇ ਹੌਲੀ ਹੌਲੀ ਸਾਡੇ ਘਰਾਂ ਨੂੰ ਨਿਗਲ ਕੇ ਰੱਖ ਦੇਣਾ।